ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਨਾਲ ਜੁੜੀ ਹੋਈ। ਤਾਂ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਅੰਮ੍ਰਿਤਸਰ ਕੋਰਟ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਅੱਜ ਕੋਰਟ ਦੇ ਵਿੱਚ ਭਾਰੀ ਪੁਲਿਸ ਸੁਰੱਖਿਆ ਬਲ ਤੈਨਾਤ ਕੀਤੀ ਗਈ ਹੈ। ਦੱਸ ਦਈਏ ਕਿ 23 ਫਰਵਰੀ 2023 ਨੂੰ ਅਜਨਾਲਾ ਦੇ ਹਿੰਸਾ ਮਾਮਲੇ ਦੇ ਸਬੰਧ ਦੇ ਵਿੱਚ ਅੱਜ ਅੰਮ੍ਰਿਤਪਾਲ ਦੇ 38 ਸਾਥੀਆਂ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਲਿਆਂਦਾ ਜਾਵੇਗਾ, ਜਿੱਥੇ ਇਹਨਾਂ ਦੀ ਪੇਸ਼ੀ ਹੋਵੇਗੀ। ਲਗਾਤਾਰ ਪਿਛਲੇ 2 ਸਾਲਾਂ ਤੋਂ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਪਹਿਲਾਂ ਇਹ ਸਾਥੀ ਬੰਦ ਰਹੇ, ਜਿਸ ਤੋਂ ਬਾਅਦ ਇਹਨਾਂ ਨੂੰ ਪੰਜਾਬ ਲਿਆਂਦਾ ਗਿਆ। ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ 38 ਸਾਥੀ ਬੰਦ ਨੇ। ਦੱਸ ਦਈਏ ਕਿ ਅਜਨਾਲਾ ਦੇ ਵਿੱਚ ਹਿੰਸਾ ਮਾਮਲੇ ਦੇ ਵਿੱਚ ਇਹਨਾਂ ਸਾਥੀਆਂ ਨੂੰ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਸੁਣਵਾਈ ਹੁੰਦੀ ਰਹੀ। ਤਾਂ ਅੱਜ ਇੱਕ ਵਾਰ ਫਿਰ ਅੰਮ੍ਰਿਤਸਰ ਕੋਰਟ ਦੇ ਵਿੱਚ ਇਹਨਾਂ 38 ਸਾਥੀਆਂ ਦੀ ਪੇਸ਼ੀ ਹੋਵੇਗੀ, ਜਿਸ ਨੂੰ ਲੈ ਕੇ ਅੰਮ੍ਰਿਤਸਰ ਕੋਰਟ ਦੇ ਵਿੱਚ ਭਾਰੀ ਸੁਰੱਖਿਆ ਬਲ ਵੀ ਤੈਨਾਤ ਕਰ ਦਿੱਤੀ ਗਈ ਹੈ। ਚੱਪੇ ਚੱਪੇ ਤੇ ਜਿਹੜੀ ਪੁਲਿਸ ਹੈ, ਉਹ ਤੈਨਾਤ ਕਰ ਦਿੱਤੀ ਗਈ ਹੈ ਤੇ ਕੁਝ ਹੀ ਦੇਰ ਦੇ ਵਿੱਚ ਇਹ ਸਾਥੀ ਜਿਹੜੇ ਨੇ, ਅੰਮ੍ਰਿਤਪਾਲ ਸਿੰਘ ਦੇ ਸਾਥੀ, ਅੰਮ੍ਰਿਤਸਰ ਕੋਰਟ ਦੇ ਵਿੱਚ ਪਹੁੰਚਣਗੇ, ਜਿੱਥੇ ਇਹਨਾਂ ਦੀ ਸੈਸ਼ਨ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਦੱਸ ਦਈਏ ਕਿ ਵਕੀਲ ਦੇ ਨਾਲ ਵੀ, ਇਹਨਾਂ ਸਾਥੀਆਂ ਦੇ ਵਕੀਲ ਦੇ ਨਾਲ ਵੀ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਨੇ ਦੱਸਿਆ ਕਿ ਅੱਜ ਅੰਮ੍ਰਿਤਪਾਲ ਸਿੰਘ ਦੇ 38 ਸਾਥੀ ਲਿਆਂਦੇ ਜਾਣਗੇ। ਅਜਨਾਲਾ ਹਿੰਸਾ ਮਾਮਲੇ ਦੇ ਸਬੰਧ ਦੇ ਵਿੱਚ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ, ਜਿੱਥੇ ਪੂਰੇ ਐਵੀਡੈਂਸ ਨੇ ਉਹ ਪੇਸ਼ ਕੀਤੇ ਜਾਣਗੇ। ਤਾਂ ਅੱਜ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ। ਐਨਐਸਏ ਲੱਗਿਆ ਹੋਇਆ, ਲਗਾਤਾਰ ਤੀਸਰੀ ਵਾਰ ਉਹਨਾਂ ਤੇ ਐਨਐਸਏ ਲੱਗਿਆ ਹੋਇਆ। ਲੇਕਿਨ ਉਹਨਾਂ ਦੇ ਸਾਥੀਆਂ ਦੀ ਗੱਲ ਕੀਤੀ ਜਾਵੇ ਤਾਂ ਹੌਲੀ ਹੌਲੀ ਇਹਨਾਂ ਸਾਥੀਆਂ ਨੂੰ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਲਿਆਇਆ ਗਿਆ ਸੀ, ਜਿਸ ਤੋਂ ਬਾਅਦ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਇਹਨਾਂ ਸਾਥੀਆਂ ਦੀ ਪੇਸ਼ੀ ਹੋਵੇਗੀ। ਤਾਂ ਅੰਮ੍ਰਿਤਸਰ ਕੋਰਟ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 38 ਸਾਥੀਆਂ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਲਿਆਂਦਾ ਜਾਵੇਗਾ।
ਦੇਖੋ, ਜਿਹੜਾ ਅਜਨਾਲੇ ਟਰਾਇਲ ਚੱਲਦੀ ਪਈ ਸੀਗੀ 39 number FIR the, that was triable by session. ਉਹਨੂੰ ਅੱਜ ਇੱਥੇ ਕਰਤਾ, ਕਮਿਟ ਕਰਤਾ ਸੀਗਾ ਚਲਾਨ ਨੂੰ ਸੈਸ਼ਨ ਕੋਰਟ 'ਚ, ਸ਼੍ਰੀ ਪ੍ਰਿੰਦਰ ਸਿੰਘ ਜੀ ਦੀ ਕੋਰਟ 'ਚ। ਅੱਜ ਉੱਥੇ ਚਾਰਜ ਲੱਗਣਾ ਹੈ ਤੇ ਇਸ ਕਰਕੇ ਅੱਜ ਉਹਨਾਂ ਦੀ ਪੇਸ਼ੀ ਹੈ।
ਨਹੀਂ ਤੇ ਅਜਨਾਲਾ ਕੋਰਟ 'ਚ ਕਿਉਂ ਨਹੀਂ ਲੱਗਾ ਚਾਰਜ?
ਇਸ ਜਿਹੜਾ ਚਲਾਨ ਹੈ, ਇਹ ਸੈਕਸ਼ਨ 307 ਦਾ ਟਰਾਈਬਲ ਬਾਈ ਸੈਸ਼ਨ ਕੋਰਟ ਹੈ। ਇਸ ਕਰਕੇ ਜਿਹੜਾ ਟਰਾਇਲ ਚੱਲਣੀ ਹੈ, ਉਹ ਸੈਸ਼ਨ ਕੋਰਟ 'ਚ ਚੱਲਣੀ ਹੈ।
ਤੇ ਅੱਜ ਕਿਹਨਾਂ ਕਿਹਨਾਂ ਨੂੰ ਪੇਸ਼ ਕੀਤਾ ਜਾ ਰਿਹਾ?
ਅੱਜ ਸਾਰੇ ਅਕਿਊਜ਼ ਨੂੰ ਪੇਸ਼ ਕਰ ਰਹੇ ਨੇ, ਜਿੰਨੇ ਵੀ 28 ਇੱਥੇ ਸੀਗੇ ਤੇ ਪਲੱਸ ਜਿਹੜੇ 10 ਡਿਬਰੂਗੜ੍ਹ ਤੋਂ ਆਏ ਸੀਗੇ, ਸਾਰਿਆਂ ਨੂੰ ਪੇਸ਼ ਕਰ ਰਹੇ ਆ।
ਤੇ ਕੀ ਅੱਜ ਕੀਤਾ ਜਾਏਗਾ ਇੱਥੇ?
ਇਹਨਾਂ ਦੇ ਸਰ ਚਲਾਨ ਜਿਹੜਾ ਚਾਰਜ ਫਰੇਮ ਹੋਇਆ, ਅੱਜ ਇਹਨਾਂ ਨੂੰ ਚਾਰਜ ਦਾ ਦੱਸਿਆ ਜਾਏਗਾ ਕਿ ਤੁਹਾਡੇ ਉੱਪਰ ਆਹ ਚਾਰਜ ਫਰੇਮ ਹੋਇਆ ਜੀ ਤੇ you plead guilty or you want to go for a trial.
ਅੱਛਾ, ਇਹਦੇ 'ਚ ਇੱਕ ਅੰਮ੍ਰਿਤਪਾਲ ਦਾ ਵੀ ਨਾਮ ਹੈ, ਉਹਦੇ ਬਾਰੇ ਕੀ ਕਹੋਗੇ?
ਅੰਮ੍ਰਿਤਪਾਲ ਦਾ ਨਾਮ 39 ਨੰਬਰ ਤੇ 29 ਨੰਬਰ FIR 'ਚ ਦੋਵੇਂ ਹੈਗਾ ਜੀ। ਜਦ ਤੱਕ ਕੋਈ ਇੱਥੇ ਆਉਂਦੇ ਨਹੀਂ, ਉਹਨੂੰ ਤਦ ਤੱਕ ਪੇਸ਼ ਨਹੀਂ ਕਰ ਸਕਦੇ।
ਜੀ, 29 ਨੰਬਰ FIR ਕਾਹਦੀ ਹੈ?
ਦੇਖੋ, ਇਹ 29 ਨੰਬਰ FIR ਤੁਸੀਂ ਇੱਕ ਦੇਖੋ ਕਿ 15/3/2023 ਦੇ ਵਿੱਚ ਇੱਕ ਵਰਿੰਦਰ ਸਿੰਘ ਨੇ ਐਲੀਗੇਸ਼ਨ ਲਾਏ ਸੀ ਕਿ ਮੈਨੂੰ ਕਿਡਨੈਪ ਕੀਤਾ ਤੂਫਾਨ ਸਿੰਘ ਤੇ ਅੰਮ੍ਰਿਤਪਾਲ ਤੇ ਪੱਪਲਪ੍ਰੀਤ ਉਹਨਾਂ ਤੇ।
ਹੂੰ ਹੂੰ ਹੂੰ
ਉਹ 29 ਨੰਬਰ FIR ਹੈ ਜੀ। ਤੇ ਜਿਹੜਾ ਧਰਨਾ ਦਿੱਤਾ ਸੀਗਾ ਉੱਥੇ, ਉਹਦੇ ਰਿਗਾਰਡਿੰਗ ਜਿਹੜੀ FIR ਆਈ ਹੈ, 39 ਨੰਬਰ FIR ਹੋਈ ਸੀਗੀ।
ਹੂੰ ਹੂੰ ਤੇ 29 ਨੰਬਰ FIR ਨੂੰ ਉਹਦੇ ਤੇ 39 ਕਲੱਬ ਕਰ ਦਿੱਤੀ ਗਈ ਹੈ।
29 ਨੰਬਰ FIR ਜਿਹੜੇ ਤੇ ਅਕਿਊਜ਼ਡ ਫੜੇ ਗਏ, ਉਹਨਾਂ ਦੀ ਟ੍ਰਾਇਲ ਚੱਲਦੀ ਪਈ ਹੈ।
ਹੂੰ
ਜਿਹੜੇ ਅਜੇ ਉਹਨਾਂ ਨੇ ਪ੍ਰੋਡਿਊਸ ਨਹੀਂ ਕੀਤੇ, ਜਿਵੇਂ ਪੱਪਲਪ੍ਰੀਤ, ਬਸੰਤ ਸਿੰਘ, ਇਹਨਾਂ ਨੂੰ ਪੇਸ਼ ਨਹੀਂ ਕੀਤਾ। ਉਹਨਾਂ ਜਦੋਂ ਪੇਸ਼ ਕਰਨਗੇ, ਉਦੋਂ ਟ੍ਰਾਇਲ ਸ਼ੁਰੂ ਹੋਏਗੀ ਇੱਥੇ।
ਅੱਛਾ, ਹੁਣ ਕੇਸ ਦੋ ਚੱਲਣਗੇ, ਇੱਕ ਚੱਲੇਗਾ?
ਕੇਸ ਦੋ ਹੀ ਹੈ ਜੀ, ਇੱਕ 29 ਨੰਬਰ FIR ਹੈ ਤੇ ਇੱਕ ਹੈਗੀ 39 ਨੰਬਰ FIR।
ਹੂੰ
ਦੋਵੇਂ ਅਲੱਗ-ਅਲੱਗ ਚੱਲਣਗੀਆਂ ਜੀ।
ਅੱਛਾ ਜੀ,
ਦੋਵੇਂ ਅਜਨਾਲਾ ਥਾਣੇ ਦੀਆਂ।
ਅੱਛਾ, ਤੇ ਇੱਥੇ ਚਲਾਨ ਦਾ ਮਤਲਬ ਕੀ ਹੈ ਕਿ ਸੈਸ਼ਨ ਕੋਰਟ 'ਚ ਪੇਸ਼ੀ ਹੋਏਗੀ?
ਹਾਂਜੀ, ਟ੍ਰਾਇਲ ਬਾਈ ਸੈਸ਼ਨ ਹੈ, ਐਵੀਡੈਂਸ ਸਾਰੇ ਇੱਥੇ ਰਿਕਾਰਡ ਹੋਣਗੇ।
ਅੱਛਾ, ਤੇ ਇਹ ਕਿੰਨੀ ਕੁ ਤੇਜ਼ੀ ਆਏਗੀ ਜੀ ਇਸ ਕੇਸ ਦੇ ਵਿੱਚ?
ਦੇਖੋ, ਹਾਈ ਕੋਰਟ ਨੇ ਤੇ ਆਰਡਰ ਕੀਤਾ ਹੈ ਕਿ ਇਹਨਾਂ ਨੂੰ ਜਲਦੀ ਖਤਮ ਕੀਤਾ ਜਾਵੇ, ਵਿਦਇਨ 2 ਮੰਥਸ ਇਹਨੂੰ ਖਤਮ ਕੀਤਾ ਜਾਵੇ ਕੇਸ ਨੂੰ।
ਜੀ, ਤੇ ਉਹਦੇ ਸਪਲਾਈ ਹੋਏਗੀ ਸਪਲਾਈ?
ਹਾਂਜੀ, ਕਿਉਂਕਿ ਜਿਹੜੇ ਪਹਿਲੇ 28 ਅਕਿਊਜ਼ਡ ਪੇਸ਼ ਹੋ ਰਹੇ ਸੀਗੇ, ਟ੍ਰਾਇਲ ਚੱਲਦੀ ਪਈ ਸੀਗੀ, ਨੀਅਰ ਅਬਾਊਟ 70 ਕੁ ਦੇ ਲਾਗੇ ਐਵੀਡੈਂਸ ਹੋ ਗਏ ਸੀਗੇ। ਹੁਣ ਇਹਨੂੰ ਕੰਪਾਊਂਡ ਕਰਤਾ, ਨਾਲ ਜਿਹੜਾ ਦੁਬਾਰਾ ਪੇਸ਼ ਹੋਏ ਜਿਹੜੇ ਨਵੇਂ ਅਕਿਊਜ਼ਡ ਆਏ ਆ, ਉਹ ਨਾਲ ਸਪਲੀਮੈਂਟਰੀ ਚਲਾਨ ਨੂੰ ਨਾਲ ਜੋੜਤਾ ਤੇ ਹੁਣ ਦੁਬਾਰਾ ਐਵੀਡੈਂਸ ਸ਼ੁਰੂ ਹੋਣਗੇ ਜੀ।
ਅੱਜ ਕਿਹੜੇ ਕਿਹੜੇ ਮੇਨ ਨਾਮ ਨੇ ਜਿਹੜੇ ਪੇਸ਼ ਹੋ ਰਹੇ ਨੇ?
ਆਲ ਆਫ the accused, ਜਿੰਨੇ 39 ਨੰਬਰ FIR, ਸਾਰੇ ਆਣਗੇ ਅੱਜ।
ਤੇ ਹੁਣ ਅੰਮ੍ਰਿਤਪਾਲ ਪਰ ਡਿਬਰੂਗੜ੍ਹ ਜੇਲ੍ਹ ਚ NSA, ਉਹਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਕੀਤਾ ਜਾਏਗਾ ਕਿ ਨਹੀਂ ਜੀ?
ਨਹੀਂ ਜੀ, ਜਦ ਤੱਕ NSA ਖਤਮ ਨਹੀਂ ਹੁੰਦੀ, ਜਦ ਤੱਕ ਡਿਟੈਂਸ਼ਿਪ ਉਹਨਾਂ ਦੀ ਖਤਮ ਨਹੀਂ ਹੁੰਦੀ, ਤਦ ਤੱਕ ਉਹਨਾਂ ਨੂੰ ਪ੍ਰੋਡਿਊਸ ਨਹੀਂ ਕਰਨਗੇ, ਉਹਨਾਂ ਦੀ ਟ੍ਰਾਇਲ ਨਹੀਂ ਚੱਲੇਗੀ।
ਤੇ ਪਪਲਪ੍ਰੀਤ ਨੂੰ ਅੱਜ ਕੀਤਾ ਜਾਏਗਾ ਜੀ?
ਅੱਜ ਕਰਨਗੇ, ਪੱਪਲਪ੍ਰੀਤ ਜੀ ਨੂੰ ਕਰਨਗੇ।
ਤੇ ਕੀ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ ਜੀ, ਕਿਉਂਕਿ ਤੁਸੀਂ
ਦੇਖੋ, ਚਾਰਜ ਤੇ ਫਰੇਮ ਹੋ ਗਿਆ ਇਹਨਾਂ ਤੇ, ਹੁਣ ਸਿਰਫ ਅੱਜ ਇਹਨਾਂ ਦੇ
ਹਾਂ ਜੀ।
ਚਾਰਜ ਫਰੇਮ ਹੋ ਚੁੱਕਾ ਹੈ। ਅੱਜ ਇਹਨਾਂ ਦੇ ਸਿਗਨੇਚਰ ਹੋਣੇ ਆ। ਇਹਨਾਂ ਨੂੰ ਪੁੱਛਿਆ ਜਾਣਾ ਕਿ ਤੁਸੀਂ ਇਹਨਾਂ ਨੂੰ ਮੰਨਦੇ ਹੋ ਕਿ ਤੁਸੀਂ ਆਪਣੀ ਗਿਲਟੀ ਪ੍ਰੂਵ ਕਰਨੀ ਹੈ ਤੇ ਆਪਾਂ ਐਵੀਡੈਂਸ ਕਰਾਣੇ। ਆਪਾਂ ਇਹੀ ਕਹਿਣਾ ਕਿ ਆਪਾਂ ਐਵੀਡੈਂਸ ਕਰਾਣੇ ਆ ਜੀ, ਕਿਉਂਕਿ ਆਪਾਂ ਗਿਲਟੀ ਪ੍ਰੂਵ ਸਾਡੀ ਨਹੀਂ ਬਣਦੀ ਜੀ, ਨਾ ਕੁਝ ਆਪਾਂ ਕੀਤਾ, ਨਾ ਕੁਝ ਹੋਇਆ ਉੱਥੇ।
ਅੱਛਾ ਜੀ, ਤੇ ਪਰਿਵਾਰਕ ਮੈਂਬਰਾਂ ਨੂੰ ਸਰ ਇੰਟੀਮੇਟ ਕੀਤਾ ਗਿਆ ਜੀ ਅੱਜ ਇਹਨਾਂ ਦੇ?
ਪਰਿਵਾਰਕ ਮੈਂਬਰਾਂ ਨੂੰ ਹੋਇਆ ਹੋਏਗਾ ਇੰਟੀਮੇਟ, ਆਪਾਂ ਨੂੰ ਸਾਡੇ ਵੱਲੋਂ ਤਾਂ ਹੋਇਆ ਨਹੀਂ ਕੁਝ ਵੀ ਜੀ।
ਜੀ, ਸ਼ੁਕਰੀਆ ਜੀ, thank.